ਇਹ ਸਰਦਾਰ ਭਗਵੰਤ ਸਿੰਘ ਮਾਨ, ਮੁੱਖ ਮੰਤਰੀ ਪੰਜਾਬ ਦਾ ਬਹੁਤ ਵਧੀਆ ਉਪਰਾਲਾ ਹੈ। ਇੱਕ ਪੰਜਾਬ ਨੂੰ ਬਹੁਤ ਵੱਡਾ ਕੋਹੜ ਸੀਗਾ ਨਸ਼ੇ ਦਾ। ਇਹ ਸਰਕਾਰ ਦਾ ਬਹੁਤ ਵਧੀਆ ਉਪਰਾਲਾ ਹੈਗਾ। ਲੋਕ ਬਹੁਤ ਜਾਗਰਤ ਹੋ ਰਹੇ ਇਸ ਚੀਜ਼ ਨਾਲ। ਪਿੰਡ ਪਿੰਡ ਜਾ ਕੇ ਹਰੇਕ ਹਲਕੇ ਦੇ ਵਿੱਚ ਹੋ ਰਿਹਾ, ਜਿਵੇਂ ਅੱਜ ਭਾਗੀ ਕੇ ਹੋਇਆ, ਸੈਦੋ ਕੇ ਹੋਇਆ, ਇਹ ਤੋਂ ਪਹਿਲਾਂ ਦੋ ਪਿੰਡ ਰਾਮੂ ਵਾਲਾ, ਰਾਮੂ ਵਾਲਾ ਨਵਾਂ ਤੇ ਰਾਮੂ ਵਾਲਾ ਪੁਰਾਣਾ ਵਿੱਚ ਹੋਇਆ। ਲੋਕਾਂ ਦਾ ਬਹੁਤ ਵਧੀਆ ਸਹਿਯੋਗ ਹੈ, ਲੋਕ ਸਾਥ ਦੇ ਰਹੇ ਆ ਇਸ ਕੰਮ।
ਕੀ ਲੱਗਦਾ ਪ੍ਰਧਾਨ ਜੀ, ਜੇ ਇਦਾਂ ਹੀ ਕੰਮ ਚੱਲਦਾ ਰਿਹਾ ਨਸ਼ੇ ਨੂੰ ਠੱਲ ਪਊ?
ਦੇਖੋ, ਸਰਕਾਰ ਦੇ ਇੱਕ ਮਨਸਾ ਹੈਗੀ ਵੀ ਇਹ ਨਸ਼ਾ ਪੰਜਾਬ ਦੇ ਵਿੱਚੋਂ ਖਤਮ ਕਰਨਾ, ਤੇ ਹਰੇਕ ਲੀਡਰ ਦੀ ਮਨਸਾ ਕਿ ਨਸ਼ਾ ਖਤਮ ਹੋਣਾ ਚਾਹੀਦਾ। ਲੋਕ ਵੀ ਚਾਹੁੰਦੇ ਵੀ ਨਸ਼ਾ ਖਤਮ ਹੋਣਾ ਚਾਹੀਦਾ। ਲੋਕ ਸਹਿਯੋਗ ਕਰ ਰਹੇ ਆ।
ਇਹ ਜੀ ਜਿਵੇਂ ਕਿ ਸਾਰਿਆਂ ਨੂੰ ਵੀ ਪਤਾ ਹੈ ਕਿ ਜਿਹੜਾ ਇਹ ਮੁਹਿੰਮ ਜਿਹੜੀ ਹੈ ਪੰਜਾਬ ਸਰਕਾਰ ਵੱਲੋਂ ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ ਵੱਲੋਂ ਚਲਾਈ ਗਈ ਹੈ ਯੁੱਧ ਨਸ਼ਿਆਂ ਵਿਰੁੱਧ, ਜਿਹਦੇ ਵਿੱਚ ਅੱਜ ਸਾਡੇ ਜ਼ਿਲ੍ਹੇ ਦੇ ਡਿਪਟੀ ਕਮਿਸ਼ਨਰ ਸਾਹਿਬ ਨੇ ਇੱਥੇ ਅਹ, ਪ੍ਰੋਗਰਾਮ ਰੱਖੇ ਸੀ ਜੀ, ਤੇ ਹੁਣ ਅਸੀਂ ਇੱਥੇ ਪਿੰਡ ਸੈਦੋਕੇ ਵਿਖੇ ਇਸੇ ਪ੍ਰੋਗਰਾਮ ਨੂੰ ਨੇਪਰੇ ਚਾੜ੍ਹਨ ਵਾਸਤੇ ਪਹੁੰਚੇ ਸੀਗੇ ਤੇ ਬੜਾ ਭਰਵਾਂ ਹੁੰਗਾਰਾ ਮਿਲਿਆ ਜੀ ਸਾਨੂੰ।
ਨਸ਼ਿਆਂ ਦੇ ਖਿਲਾਫ ਇਕਜੁੱਟ ਹੋ ਕੇ ਇਹ ਸਹੁੰ ਖਾਂਦੇ ਹਾਂ ਕਿ ਅਸੀਂ ਨਸ਼ਿਆਂ ਦੇ ਖਿਲਾਫ ਆਪਣੇ ਪਿੰਡ ਦੇ ਪਹਿਰੇਦਾਰ ਬਣ ਕੇ ਕੰਮ ਕਰਾਂਗੇ। ਅਸੀਂ ਆਪਣੇ ਪਿੰਡ ਵਿੱਚ
ਪਿੰਡ ਦੇ ਮੋਤਬਰ ਜਿਹੜੇ ਸੀਗੇ ਉਹ ਉਹ ਵੀ ਸਰਪੰਚ ਸਾਹਿਬ ਔਰ ਹੋਰ ਵੀ ਬੰਦੇ ਇੱਥੇ ਘੱਟੋ ਘੱਟ ਢਾਈ ਤਿੰਨ ਸੌ ਬੰਦਾ ਇੱਥੇ ਪਹੁੰਚਿਆ ਜੀ।
ਕਿਸੇ ਕਿਸਮ ਦਾ ਨਸ਼ਾ ਵਿਕਣ ਨਹੀਂ ਦੇਵਾਂਗੇ।
ਉਹਨਾਂ ਨਾਲ ਗੱਲਬਾਤ ਹੋਈ ਆ, ਸਾਰਿਆਂ ਨੇ ਇਸ ਬਾਰੇ ਜਿਹੜੀ ਆ ਉਹ ਸਹੁੰ ਵੀ ਚੁੱਕੀ ਆ ਕਿ ਉਹ ਜਿਹੜਾ ਆਪਣੇ ਪਿੰਡ ਨੂੰ ਜਿਹੜਾ ਨਸ਼ਾ ਮੁਕਤ ਕਰਾਉਣ।
ਅਸੀਂ ਕਿਸੇ ਨਸ਼ਾ ਤਸਕਰ ਨੂੰ ਪਿੰਡ ਵਿੱਚ ਨਹੀਂ ਵੜਨ ਦੇਵਾਂਗੇ।
ਕੀ ਲੱਗਦਾ ਮੈਮ, ਇਦਾਂ ਹੀ ਪ੍ਰੋਗਰਾਮ ਜਾਰੀ ਰਹੇ ਤਾਂ ਨਸ਼ਿਆਂ ਤੇ ਇਦਾਂ ਹੀ ਠੱਲ ਪਈ ਜਾ ਸਕਦੀ ਹੈ?
ਸਾਡੇ ਪਿੰਡ ਵਿੱਚ।
ਦੇਖੋ ਜੀ, ਬਿਲਕੁਲ ਲੋਕਾਂ ਦੇ ਉੱਤੇ ਇਸ ਚੀਜ਼ ਦਾ ਬਹੁਤ ਇਫੈਕਟ ਪੈਂਦਾ। ਜਿਵੇਂ ਕਿ ਸਾਰੇ ਜਾਣੇ ਹੁਣ ਸਾਰਿਆਂ ਨੇ ਇਸ ਚੀਜ਼ ਦਾ ਕੀ- ਕਿਹਾ ਕਿ ਜੇ ਕੋਈ ਸਾਨੂੰ ਪਤਾ ਲੱਗਦਾ ਕਿ ਨਸ਼ਾ ਕੋਈ ਵੇਚਦਾ ਤਾਂ ਅਸੀਂ ਬਾਰੇ ਪੁਲ- ਇਸ ਬਾਰੇ ਪੁਲਿਸ ਨੂੰ ਇਨਫੋਰਮੇਸ਼ਨ ਦੇਵਾਂਗੇ। ਜੇ ਕਿਸੇ ਦੇ ਬੱਚੇ ਤੇ ਕੋਈ ਇਸ ਤਰ੍ਹਾਂ ਦੀ ਨਸ਼ਾ ਕਰਦਾ ਹੈ ਤਾਂ ਉਹਨੂੰ ਸਰਕਾਰੀ ਹਸਪੀਟਲ 'ਚ ਦਾਖਲ ਕਰਾਉਣਗੇ। ਜਦੋਂ ਲੋਕਾਂ ਨੂੰ ਸਰਕਾਰ ਵੱਲੋਂ ਜਿਹੜੀਆਂ ਫੈਸਿਲਿਟੀਆਂ ਮਿਲ ਰਹੀਆਂ ਨੇ ਤੇ ਸਰਕਾਰ ਉਹ ਜਿਹੜੇ ਦੇ ਰਹੀ ਆ, ਤਾਂ ਲੋਕ ਵੀ ਉਹਦਾ ਫਾਇਦਾ ਚੱਕ ਰਹੇ ਨੇ ਜੀ।
ਇਹ ਜੀ ਮਤਲਬ ਕਿ ਵੀ ਸਰ ਮਾਨਯੋਗ ਮੁੱਖ ਮੰਤਰੀ ਸਾਹਿਬ ਭਗਵੰਤ ਸਿੰਘ ਮਾਨ, ਸਾਡੇ ਮਾਨਯੋਗ ਡਿਪਟੀ ਕਮਿਸ਼ਨਰ ਮੋਗਾ ਜੀ, ਮਾਨਯੋਗ ਐਸਡੀਐਮ ਨਿਹਾਲ ਸਿੰਘ ਵਾਲਾ, ਉਹਨਾਂ ਦੇ ਦਿਸ਼ਾ ਨਿਰਦੇਸ਼ਾਂ ਤਹਿਤ ਇਹ ਪ੍ਰੋਗਰਾਮ ਕੀਤਾ ਗਿਆ, ਜਿਹਦੇ ਵਿੱਚ ਸਾਨੂੰ ਪਿੰਡ ਦੀ ਪੰਚਾਇਤ, ਨੰਬਰਦਾਰ ਸਾਹਿਬਾਨ ਅਤੇ ਹੋਰ ਸਰਕਾਰੀ ਅਮਲੇ ਵੱਲੋਂ ਪੂਰਨ ਸਹਿਯੋਗ ਦਿੱਤਾ ਗਿਆ। ਇਹ ਇੱਕ ਬਹੁਤ ਵਧੀਆ ਰੈਲੀ ਵੀ ਕੀਤੀ ਗਈ। ਲੋਕਾਂ ਨੂੰ ਸੰਦੇਸ਼ ਦਿੱਤਾ ਗਿਆ ਕਿ ਕੋਈ ਵੀ ਨਸ਼ਾ ਤਸਕਰ ਬਾਜ ਨਹੀਂ ਆਉਂਦਾ ਤਾਂ ਉਹਦਾ ਨਾਂ ਦੱਸੋ ਤੇ ਉਹਨਾਂ ਦਾ ਨਾਂ ਗੁਪਤ ਰੱਖਿਆ ਜਾਊਗਾ, ਤੇ ਅਸੀਂ ਜੇ ਕੋਈ ਨਸ਼ਾ ਕਰਦਾ ਹੈ, ਉਹ ਆਪਦਾ ਨਸ਼ਾ ਛੱਡਣਾ ਚਾਹੁੰਦਾ ਹੈ, ਤਾਂ ਉਹ ਆ ਕੇ ਸਾਨੂੰ ਮਿਲੇ, ਐਸਐਚਓ ਸਾਹਿਬ ਨੂੰ ਮਿਲੇ, TEHSILDAR ਸਾਹਿਬ ਨੂੰ ਮਿਲੇ, ਐਸਡੀਐਮ ਸਾਹਿਬ ਨੂੰ ਮਿਲੇ, ਤਾਂ ਅਸੀਂ ਉਹਨਾਂ ਦਾ ਇਲਾਜ ਕਰਵਾਈਏ। ਤੇ ਸਰਕਾਰ ਵੱਲੋਂ ਇਹ ਵੀ ਕਿਹਾ ਗਿਆ ਵੀ ਜੇ ਕੋਈ ਨਸ਼ਾ ਤਸਕਰ ਅਹ, ਦੀ ਜ਼ਮਾਨਤ ਵੀ ਨਹੀਂ ਕਰਾਉਣੀ, ਜੇ ਕੋਈ ਨਸ਼ਾ ਕਰਦਾ ਜਿਹੜਾ ਨਸ਼ਾ ਛੱਡਦਾ ਹੈ, ਤਾਂ ਉਹਨੂੰ ਬਿਨਾਂ ਵਿਆਜ ਲੋਨ ਵੀ ਦਿੱਤਾ ਜਾਊਗਾ। ਇਹਨਾਂ ਸ਼ਬਦਾਂ ਦਾ ਕਹਿੰਦਾ ਹੋਇਆ ਮੈਂ ਧੰਨਵਾਦੀ ਹਾਂ ਜੀ।